ਇੱਧਰ ਦੇਖੋ, ਇਹਨਾਂ ਨੇ ਇੱਕ ਨਵਾਂ ਹੀ ਚੰਦ ਚਾੜ੍ਹ ਦਿੱਤਾ। ਰੇਲਵੇ ਟਰੈਕ ਜਿਹੜਾ ਟੋਆਏ ਟ੍ਰੇਨਸ ਦਾ ਨਹੀਂ ਹੁੰਦਾ, ਜਿਹੜੀਆਂ ਛੋਟੀਆਂ ਛੋਟੀਆਂ ਟ੍ਰੇਨਸ ਚੱਲਦੀਆਂ ਪਹਾੜਾਂ ਦੇ ਵਿੱਚ, ਉੱਥੇ ਕੰਢੇ ਤੇ ਨਾ ਇਹਨਾਂ ਦਾ ਕੋਈ ਸਤਸੰਗ ਦਾ ਪ੍ਰੋਗਰਾਮ ਸੀਗਾ, ਰਾਧਾ ਸੁਆਮੀ ਸਤਿਸੰਗ ਬਿਆਸ ਵਾਲਿਆਂ ਦਾ। ਤਾਂ ਟ੍ਰੇਨ ਦੀ ਜਿਹੜੀ ਉਹ ਟਰੈਕ ਸੀਗਾ, ਟਰੈਕ ਦੇ ਉੱਪਰ ਦੀ ਇਹਨਾਂ ਨੇ ਲੰਘ ਕੇ ਦੂਸਰੇ ਪਾਸੇ ਜਾਣਾ ਸੀਗਾ। ਤਾਂ ਦੂਸਰੇ ਪਾਸੇ ਜਾਣ ਦੇ ਲਈ ਟਰੈਕ ਦੇ ਉੱਪਰ ਇਹਨਾਂ ਨੇ ਨਾ ਮਿੱਟੀ ਵਿਛਾ ਦਿੱਤੀ। ਉਹ ਟੋਆਏ ਟ੍ਰੇਨ ਨੂੰ ਤਾਂ ਬੰਦਾ ਧੱਕਾ ਮਾਰੇ, ਉਹ ਤਾਂ ਪਲਟ ਜਾਂਦੀ ਆ, ਹੈ ਨਾ। ਤਾਂ ਭਾਈ ਉੱਥੇ ਸਤਸੰਗ ਕਰਵਾ ਰਹੇ ਸੀਗੇ ਤੇ ਐਨੇ ਨੂੰ ਉੱਥੇ ਸੱਚੀਓ ਟ੍ਰੇਨ ਆ ਗਈ। ਟ੍ਰੇਨ ਲੰਘ ਤਾਂ ਗਈ, ਜਿਵੇਂ ਹੀ ਉਹ ਲੰਘੀ, ਉਹਨੇ ਅਗਲੇ ਸਟੇਸ਼ਨ ਤੇ ਜਾ ਕੇ ਫਿਰ ਇਹਨਾਂ ਦੀ ਰਿਪੋਰਟ ਕੀਤੀ ਕਿ ਭਾਈ ਉਹ ਤਾਂ ਉੱਥੇ ਟਰੈਕ ਦੇ ਉੱਪਰ ਮਿੱਟੀ ਸੁੱਟੀ ਬੈਠੇ ਨੇ। ਤਾਂ ਫਿਰ ਰੇਲਵੇ ਪੁਲਿਸ ਵਾਲੇ ਆਏ, ਨਾਲ ਹੀ ਦੂਸਰੀ ਪੁਲਿਸ ਵੀ ਆਈ ਤੇ ਆ ਕੇ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਇਹਨਾਂ ਦੇ ਉੱਪਰ। ਤੇ ਉਹਨਾਂ ਨੇ ਇਹ ਇਲਜ਼ਾਮ ਲਗਾਇਆ ਕਿ ਭਾਈ ਤੁਹਾਡੀ ਇਸ ਬੇਵਕੂਫੀ ਦੇ ਨਾਲ ਜੇਕਰ ਟ੍ਰੇਨ ਪਲਟ ਜਾਂਦੀ ਤਾਂ ਉਹਦੀ ਜ਼ਿੰਮੇਵਾਰੀ ਕੌਣ ਲੈਂਦਾ? ਤੁਹਾਨੂੰ ਕਿਹਨੇ ਇਜਾਜ਼ਤ ਦਿੱਤੀ ਰੇਲਵੇ ਟਰੈਕ ਤੇ ਮਿੱਟੀ ਪਾਉਣ ਦੀ?